ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਜੀ ਦੀ ਬਾਣੀ ਆਰੰਭ ਹੋਈ ਹੈ। ਸਤਿਗੁਰਾਂ ਦਾ ਦੂਜਾ ਸ਼ਬਦ ਆਰੰਭ ਹੁੰਦਾ ਹੈ। ਆਓ ਸਤਿਗੁਰ ਜੀ ਗੁਜਰੀ ਰਾਗ ਦੇ ਵਿੱਚ ਬਚਨ ਕਰਦੇ ਹਨ ਜੀ। ਗੁਜਰੀ ਮਹੱਲਾ ਚੌਥਾ। ਗੋਵਿੰਦ ਗੋਵਿੰਦ ਪ੍ਰੀਤਮ ਮਨ ਪ੍ਰੀਤਮ, ਮਿਲ ਸਤ ਸੰਗਤ ਸ਼ਬਦ ਮਨ ਮੋਹੈ। ਜਪ ਗੋਵਿੰਦ ਗੋਵਿੰਦ ਧਿਆਈਐ, ਸਭ ਕੋ ਦਾਨ ਦੇ ਪ੍ਰਭ ਓਹੈ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਇਸ ਸ਼ਬਦ ਦੀ ਰਮਤਾ ਕਰਦੇ ਹਨ ਤੇ ਬਚਨ ਕਰਦੇ ਹਨ। ਸਤਿਗੁਰੂ ਜੀ ਭਾਈ ਸ਼ਬਦ ਦੇ ਨਾਲ ਪਿਆਰ ਦਾ ਲਫ਼ਜ਼ ਹੈ, ਭਾਈ ਸ਼ਬਦ ਦੇ ਸ਼ਬਦ ਨਾਲ ਸੰਬੋਧਨ ਕਰਦੇ ਹਨ ਸਾਨੂੰ। ਰਹਾਉ ਦੀ ਪੰਕਤੀ ਵਿੱਚ ਬਚਨ ਕਰਦੇ ਹਨ, ਮੇਰੇ ਭਾਈ ਜਨਾ ਮੋਕੋ ਗੋਬਿੰਦ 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 ਮਨ ਮੋਹੈ। ਤੇ ਬਚਨ ਕਰਦੇ ਹਨ, ਗੋਬਿੰਦ ਗੋਬਿੰਦ ਪ੍ਰੀਤਮ ਮਨ ਪ੍ਰੀਤਮ, ਮਿਲ ਸਾਧ ਸੰਗਤ ਸ਼ਬਦ ਮਨ ਮੋਹੈ। ਹੇ ਭਾਈ ਜਨੋ, ਉਹ ਗੋਬਿੰਦ ਜਿਹੜਾ ਧਰਤੀ ਦਾ ਪਾਲਣਹਾਰਾ ਹੈ, ਕਹਿੰਦੇ ਸਾਧ ਸੰਗਤ ਵਿੱਚ ਮਿਲ ਕੇ ਉਹ ਗੋਬਿੰਦ ਦੇ ਪ੍ਰੀਤਮ ਨੂੰ, ਪ੍ਰੀਤਮ ਤੋਂ ਭਾਵ ਉਹ ਪਿਆਰਾ ਪ੍ਰੀਤਮ, ਕਹਿੰਦੇ ਉਹਦੇ ਨਾਲ ਸਾਡਾ ਮੋਹ ਪੈ ਚੁੱਕਾ ਹੈ, ਪ੍ਰੇਮ ਪੈ ਚੁੱਕਾ ਹੈ ਗੋਬਿੰਦ ਦੇ ਨਾਲ, ਪ੍ਰੀਤਮ ਦੇ ਨਾਲ। ਉਹਨੇ ਸਾਡੇ ਮਨ ਨੂੰ ਮੋਹਿਤ ਕਰਤਾ ਹੈ। ਮਹਾਰਾਜ ਜੀ ਕਹਿੰਦੇ ਗੋਬਿੰਦ ਗੋਬਿੰਦ ਪ੍ਰੀਤਮ ਮਨ ਪ੍ਰੀਤਮ, ਕਹਿੰਦੇ ਮਨ ਨੂੰ ਮੋਹਿਤ ਕਰਨ ਵਾਲਾ ਉਹ ਹਰੀ ਪਰਮੇਸ਼ਰ ਗੋਬਿੰਦ, ਜਿਹਨੇ ਆਪਣੇ ਪ੍ਰੇਮ ਦੇ ਨਾਲ ਸੰਗਤ ਕਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਸਾਡੇ ਮਨ ਨੂੰ ਮੋਹਿਤ ਕਰ ਲਿਆ, ਪ੍ਰੇਮ ਪਿਆਰ ਦੇ ਵਿੱਚ ਬੰਨ੍ਹ ਲਿਆ ਹੈ ਮਨ ਨੂੰ। ਮਿਲ ਸੰਗਤ ਸਤ ਸੰਗਤ ਸ਼ਬਦ ਮਨ ਮੋਹੈ। ਮਹਾਰਾਜ ਜੀ ਕਹਿੰਦੇ ਜਦੋਂ ਸੰਗਤ ਵਿੱਚ ਮਿਲਾਪ ਹੋਇਆ, ਸੰਗਤ ਦੀ ਪ੍ਰਾਪਤੀ ਹੋਈ ਤਾਂ ਸ਼ਬਦ ਮਨ ਮੋਹੈ, ਸ਼ਬਦ ਦੇ ਰਾਹੀਂ ਉਹ ਸੱਚੇ ਗੋਬਿੰਦ ਨਾਲ, ਪ੍ਰੀਤਮ ਨਾਲ ਸਾਡਾ ਪਿਆਰ ਪ੍ਰੇਮ ਪ੍ਰੇਮ ਪੈ ਗਿਆ। ਇਸ ਕਰਕੇ ਸੰਗਤ ਵਿੱਚ ਆਉਣਾ ਕਿੰਨਾ ਜ਼ਰੂਰੀ ਹੈ। ਭਾਵੇਂ ਕਿ ਆਪਾਂ ਕਹਿ ਦਿੰਦੇ ਹਾਂ ਕਿ ਘਰ ਬੈਠ ਕੇ ਨਾਮ ਜਪਿਆ ਜਾਵੇ, ਕਿਤੇ ਸੰਗਤ ਵਿੱਚ ਬੈਠਣ ਦੀ ਲੋੜ ਨਹੀਂ, ਗੁਰਦੁਆਰਾ ਸਾਹਿਬ ਜਾਣ ਦੀ ਲੋੜ ਨਹੀਂ, ਪਰ ਮਹਾਰਾਜ ਨੇ ਖੁਦ ਸੰਗਤ ਕੀਤੀ। ਉਹਨਾਂ ਨੇ ਸੰਗਤ ਕਰਨ ਨੂੰ ਕਿਹਾ ਕਿ ਸੰਗਤ ਵਿੱਚ ਮਿਲ ਕੇ ਜਪਣ ਦੇ ਨਾਲ, ਸੁਣਨ ਦੇ ਨਾਲ, ਵਿਚਾਰ ਧਾਰਨ ਕਰਨ ਦੇ ਨਾਲ ਇਹ ਮਨ ਤਬਦੀਲੀ ਵਿੱਚ ਆਉਂਦਾ ਹੈ। ਭਾਵੇਂ ਕਿ ਆਪਾਂ ਇਕੱਲੇ ਬੈਠ ਕੇ ਵੀ ਸੰਗਤ ਕਰਦੇ ਹਾਂ, ਪਾਠ ਕਰਦੇ ਹਾਂ, ਪਰ ਜੋ ਸਤਿਗੁਰੂ ਦੇ ਚਰਨਾਂ ਵਿੱਚ ਆਣ ਕੇ ਹਾਜ਼ਰੀ ਭਰਨ ਦੇ ਨਾਲ, ਉਹਦੀ ਸੰਗਤ ਕਰਨ ਦੇ ਨਾਲ ਮਿਲਾਪ ਹੁੰਦਾ ਹੈ। ਕਿਉਂਕਿ ਉੱਥੇ ਸਾਨੂੰ ਸੁਣਨ ਵਾਸਤੇ ਕਿਹਾ ਮਹਾਰਾਜ, ਜਦੋਂ ਸਤਿਗੁਰ ਦੀ ਸੰਗਤ ਵਿੱਚ ਆਉਣਾ ਉਦੋਂ ਬਸ ਸੁਣਨਾ ਹੈ, ਸੁਣ ਕੇ ਵਿਚਾਰ ਨੂੰ ਧਾਰਨ ਕਰਨਾ ਹੈ। ਬਾਣੀ ਪੜ੍ਹ ਆਪਾਂ ਸਕਦੇ ਹਾਂ, ਇਕੱਲੇ ਵੀ ਪੜ੍ਹਦੇ ਹਾਂ, ਬਾਣੀ ਪਾਠ ਕਰਦੇ ਹਾਂ, ਔਰ ਉੱਥੇ ਮਨ ਆਪਣਾ ਗੈਰ ਹੁੰਦਾ ਬਹੁਤ ਵਾਰੀ। ਸੰਗਤ ਦੇ ਵਿੱਚ ਆਪਾਂ ਬਾਣੀ ਸੁਣਦੇ ਹਾਂ, ਸੁਣਨ ਦੀ ਮਹਾਰਾਜ ਨੇ ਪ੍ਰੇਰਣਾ ਦਿੱਤੀ ਹੈ ਸਾਨੂੰ। ਇੱਥੇ ਸੁਣਦੇ ਹਾਂ, ਸੁਣ ਕੇ ਵਿਚਾਰ ਨੂੰ ਮਨ ਤੱਕ ਅਸਰ ਪਹੁੰਚਦਾ ਹੈ। ਤੇ ਮਹਾਰਾਜ ਜੀ ਕਹਿੰਦੇ ਇਸ ਕਰਕੇ ਸਤਿਗੁਰ ਦੀ ਸੰਗਤ ਕਰਨੀ ਗੁਰਸਿੱਖ ਵਾਸਤੇ ਬਹੁਤ ਜ਼ਰੂਰੀ ਹੈ। ਜਿਵੇਂ ਇੱਕ ਸਕੂਲ ਦੇ ਵਿੱਚ ਬੱਚਾ ਜਿੰਨਾ ਚਿਰ ਨਹੀਂ ਜਾਂਦਾ ਤਾਂ ਉਹ ਪਾਸ ਨਹੀਂ ਹੋ ਸਕਦਾ। ਸਕੂਲ ਵਿੱਚ ਜਾ ਕੇ ਵੀ ਸਿੱਖਿਆ ਨੂੰ ਧਾਰਨ ਕਰਕੇ ਉਹ ਪਾਸ ਹੁੰਦਾ ਹੈ। ਇਸੇ ਤਰ੍ਹਾਂ ਸੰਗਤ ਕਰਨ ਤੋਂ ਬਿਨਾਂ ਪ੍ਰਾਪਤੀ ਨਹੀਂ ਹੈ। ਇਹ ਵੀ ਸਾਡਾ ਗੁਰੂ ਧਾਰਮਿਕ ਸਕੂਲ ਹੈ, ਸਿੱਖਿਆ ਦਾ ਸਕੂਲ ਹੈ, ਜਿਹਦੇ ਤੋਂ ਧਾਰਮਿਕ ਗੁਰਮੁਖੀ ਗੁਰੂ ਦੀ ਮੱਤ ਪ੍ਰਾਪਤ ਹੁੰਦੀ ਹੈ। ਇਸ ਕਰਕੇ ਸਰੀਰਾਂ ਨੂੰ, ਪ੍ਰਾਨੀ ਜੀਵਾਂ ਨੂੰ ਗੁਰੂ ਕੋਲ ਆਉਣਾ ਚਾਹੀਦਾ, ਸੰਗਤ ਕਰਨੀ ਚਾਹੀਦੀ ਹੈ। ਸੰਗਤ ਬਹੁਤੀ ਭੀੜ ਦਾ ਨਾਮ ਨਹੀਂ ਹੈ ਕਿ ਅਸੀਂ ਭੀੜ ਨੂੰ ਸੰਗਤ ਕਹੀਏ, ਭੀੜ ਨੂੰ ਇਕੱਠ ਕਿਹਾ ਜਾਂਦਾ ਹੈ, ਪਰ ਸੰਗਤ ਦੋ ਚਾਰ ਵਿੱਚ ਵੀ ਹੋ ਸਕਦੀ ਹੈ। ਦੋ ਮਨੁੱਖ ਵੀ ਸੰਗਤ ਕਰ ਸਕਦੇ ਹਨ, ਇੱਕ ਸੁਣਾਉਣ ਵਾਲਾ ਹੋਵੇ, ਇੱਕ ਸੁਣਨ ਵਾਲਾ, ਉਹ ਵੀ ਸੰਗਤ ਹੁੰਦੀ ਹੈ। ਕੋਈ ਬਹੁਤੀ ਨਹੀਂ ਕਿ ਆਪਾਂ ਇਕੱਠ ਕਰਕੇ ਸੰਗਤ ਕਰ ਸਕਦੇ ਹਾਂ, ਉਹਨੂੰ ਇਕੱਠ ਦਾ ਨਾਮ ਕਿਹਾ ਜਾਂਦਾ। ਬਹੁਤੇ ਲੋਕਾਂ ਦੀ ਭੀੜ ਹੋ ਸਕਦੀ ਹੈ, ਪਰ ਉੱਥੇ ਕੁਝ ਕੁ ਸਰੀਰ ਹੁੰਦੇ ਹਨ ਜਿਹੜੇ ਸੰਗਤ ਕਰ ਪਾਉਂਦੇ ਹਨ।
ਤੇ ਮਹਾਰਾਜ ਜੀ ਕਹਿੰਦੇ ਸੰਗਤ ਦਾ ਵੱਡਾ ਪ੍ਰਤਾਪ ਹੈ। ਗੋਬਿੰਦ ਗੋਬਿੰਦ ਪ੍ਰੀਤਮ ਮਨ ਪ੍ਰੀਤਮ ਮਿਲ ਸਤ ਸੰਗਤ ਸ਼ਬਦ ਮਨ ਮੋਹੈ। ਮਹਾਰਾਜ ਜੀ ਕਹਿੰਦੇ ਇੱਕ ਸੰਗਤ ਵਿੱਚ ਮਿਲ ਕੇ, ਸੰਗਤ ਦੇ ਮਿਲਾਪ ਦੇ ਨਾਲ, ਸੰਗਤ ਦੇ ਮੇਲ ਦੇ ਨਾਲ ਸ਼ਬਦ ਮਨ ਮੋਹਿਤ ਹੋ ਜਾਂਦਾ, ਮਨ ਸ਼ਬਦ ਦੇ ਵਿੱਚ ਮਗਨ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਇਸ ਵਾਸਤੇ ਸਾਨੂੰ ਗੋਬਿੰਦ ਪ੍ਰੀਤਮ ਦੇ ਨਾਲ ਮੋਹ ਪੈ ਗਿਆ, ਪ੍ਰੇਮ ਪੈ ਗਿਆ। ਜਪ ਗੋਬਿੰਦ ਗੋਬਿੰਦ ਧਿਆਈਐ, ਸਭ ਕੋ ਦਾਨ ਦੇ ਪ੍ਰਭ ਉਹ ਹੈ। ਮਹਾਰਾਜ ਜੀ ਕਹਿੰਦੇ ਭਾਈ ਸਾਨੂੰ ਜਪਣਾ ਚਾਹੀਦਾ ਗੋਬਿੰਦ ਜਪ। ਜਪ ਅਕਸ਼ਰ ਜਿਹੜਾ ਲਫ਼ਜ਼ ਹੈ ਜਿਹੜਾ ਇਹ ਵੀ ਬਾਣੀ ਵਿੱਚ ਆਉਂਦਾ, ਕਈ ਜਗ੍ਹਾ ਤੇ ਆਇਆ ਹੈ। ਜਪ ਤਿੰਨ ਤਰ੍ਹਾਂ ਹੁੰਦਾ, ਜਿਵੇਂ ਪਹਿਲੋਂ ਵੀ ਆਪ ਜੀ ਨੂੰ ਸਮੇਂ ਦੱਸਿਆ ਗਿਆ ਹੈ ਬਹੁਤ ਵਾਰੀ। ਜਪ ਜਿਹੜਾ ਉਹ ਜੱਜਾ ਪੱਪਾ ਵੀ ਹੁੰਦਾ ਜਪ, ਜੱਜਾ ਪੱਪੇ ਨੂੰ ਸਿਹਾਰੀ ਇੱਥੇ ਜਪ ਹੈ। ਤਾਂ ਜੱਜੇ ਨੂੰ ਔਂਕੜ ਵੀ ਹੁੰਦੀ ਆ, ਉਹ ਜਪ ਜੀ ਸਾਹਿਬ ਜਿਵੇਂ ਪੜ੍ਹਦੇ ਨਾ, ਜਪ ਬਾਣੀ ਦਾ ਨਾਮ ਹੈ, ਉਹ ਨਾਮ ਦੀ ਤੌਰ ਤੇ ਵਰਤਿਆ ਜਾਂਦਾ, ਜੱਜਾ ਪੱਪੇ ਨੂੰ ਔਂਕੜ ਜਪ। ਇੱਥੇ ਜਪਣ ਨੂੰ ਕਿਹਾ ਜੱਜਾ ਪੱਪੇ ਨੂੰ ਸਿਹਾਰੀ ਹੈ। ਇੱਥੇ ਅਰਥ ਦਾ ਫਰਕ ਪੈਂਦਾ, ਬੋਲਣ ਵਿੱਚ ਫਰਕ ਨਹੀਂ ਹੈ। ਜਿੱਥੇ ਜੱਜੇ ਨੂੰ ਸਿਹਾਰੀ ਹੈ ਉੱਥੇ ਵੀ ਉਸੇ ਤਰ੍ਹਾਂ ਹੀ ਬੋਲਿਆ ਜਾਣਾ ਹੈ, ਜਿੱਥੇ ਔਂਕੜ ਆ ਉਹ ਵੀ ਜਪ ਉਸੇ ਤਰ੍ਹਾਂ ਹੀ ਬੋਲਿਆ ਜਾਂਦਾ ਹੈ। ਜਿਹੜਾ ਜੱਜਾ ਪੱਪਾ ਉਹ ਜਪ ਬਾਣੀ ਦਾ ਨਾਮ ਹੁੰਦਾ। ਇਹ ਸਾਧ ਸੰਗਤ ਜੀ ਅਰਥ ਅਲੱਗ-ਅਲੱਗ ਬਣਦੇ ਨੇ ਤਿੰਨਾਂ ਦੇ, ਪਰ ਬੋਲਣ ਦੇ ਵਿੱਚ ਇੱਕੋ ਤਰ੍ਹਾਂ ਬੋਲਣਾ। ਇਸੇ ਤਰ੍ਹਾਂ ਬਾਣੀ ਵਿੱਚ ਬਹੁਤ ਜਗ੍ਹਾ ਤੇ ਧੰਨ ਧੰਨ ਹੁੰਦਾ, ਕੱਲ੍ਹ ਦੱਸਿਆ ਗਿਆ ਸੀ। ਇਹ ਚੀਜ਼ਾਂ ਦਾ ਜਦੋਂ ਖਿਆਲ ਰੱਖਦੇ ਹਾਂ ਆਪਾਂ, ਫਿਰ ਆਪਾਂ ਨੂੰ ਅਰਥਾਂ ਦੀ ਸਮਝ ਲੱਗਦੀ ਹੈ ਬਾਣੀ ਦੀ। ਤੇ ਮਹਾਰਾਜ ਜੀ ਕਹਿੰਦੇ ਜਪ ਗੋਬਿੰਦ ਨੂੰ ਜਪਣਾ ਚਾਹੀਦਾ। ਮਹਾਰਾਜ ਜੀ ਕਹਿੰਦੇ ਉਹ ਧਰਤੀ ਦੇ ਪਾਲਣਹਾਰੇ ਨੂੰ ਜਪ ਗੋਬਿੰਦ ਗੋਬਿੰਦ ਧਿਆਈਏ। ਕਹਿੰਦੇ ਗੋਬਿੰਦ ਨੂੰ ਧਿਆਉਣਾ ਚਾਹੀਦਾ ਜਿਹਬਾ ਰਾਹੀਂ। ਆਂਦੇ ਸਾਨੂੰ ਧਿਆਉਣ ਦੇ ਨਾਲ ਹੇ ਵੀਰੋ ਹੇ ਭਾਈਓ, ਸਭ ਕੋ ਦਾਨ ਦੇ ਪ੍ਰਭ ਉਹ। ਕਿਉਂ? ਸਾਰਿਆਂ ਨੂੰ ਦਾਨ ਦੇਣ ਵਾਲਾ, ਦਾਤਾਂ ਦੇਣ ਵਾਲਾ ਉਹੀ ਹੈ ਪ੍ਰਮਾਤਮਾ। ਕਿਉਂ ਅਸੀਂ ਉਹਦੇ ਤੋਂ ਹੀ ਮੰਗ ਸਕਦੇ ਹਾਂ, ਉਹਦੇ ਤੋਂ ਹੀ ਲੈ ਕੇ ਖਾ ਰਹੇ ਹਾਂ, ਉਹਦੇ ਹੀ ਦਿੱਤਾ ਪਹਿਨ ਰਹੇ ਹਾਂ, ਉਹਦਾ ਦਿੱਤਾ ਵਰਤ ਰਹੇ ਹਾਂ, ਸਭ ਕੁਝ ਉਹਦਾ ਦਿੱਤਾ ਸਾਡੇ ਕੋਲ। ਉਹਦੇ ਦਰ ਤੇ ਅਸੀਂ ਮੰਗਤੇ ਹਾਂ। ਅਸੀਂ ਦੁਨੀਆ ਤੋਂ ਮੰਗਣਾ ਛੱਡ ਕੇ ਉਹਦੇ ਤੋਂ ਮੰਗ ਲਈਏ, ਉਹ ਸਾਨੂੰ ਸਾਰੇ ਸੁੱਖ ਬਖਸ਼ ਦਿੰਦਾ ਹੈ। ਮਹਾਰਾਜ ਜੀ ਕਹਿੰਦੇ ਅਸੀਂ ਖੁਦ ਉਹਦੇ ਤੋਂ ਮੰਗਦੇ ਹਾਂ। ਸਭ ਕੋ ਦਾਨ ਦੇਹ ਪ੍ਰਭ ਉਹ ਹੈ। ਮਹਾਰਾਜ ਜੀ ਕਹਿੰਦੇ ਭਾਈ ਸਾਰਿਆਂ ਨੂੰ ਦਾਨ ਦਿੰਦਾ ਹੈ, ਦਾਤਾਂ ਬਖਸ਼ਦਾ, ਇਸ ਕਰਕੇ ਉਹਨੂੰ ਜਪ ਲੈ, ਉਹਨੂੰ ਧਿਆ ਲੈ। ਮੇਰੇ ਭਾਈ ਜਨਾ ਮੋਕੋ ਗੋਬਿੰਦ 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 ਮਨ ਮੋਹੈ। ਇਹ ਰਹਾਉ ਦੀ ਪੰਕਤੀ ਵਿੱਚ ਫਿਰ ਦਰਸਾਉਂਦੇ ਆ ਇੰਦਰੀ ਭਾਵ ਹੁੰਦੇ, ਮੇਰੇ ਭਾਈਓ, ਭਾਈ ਜਨੋ, ਮੋਕੋ ਗੋਬਿੰਦ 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 ਮਨ ਮੋਹੈ। ਕਹਿੰਦੇ ਮੈਨੂੰ ਤਾਂ ਉਹਦੇ ਪ੍ਰੇਮ ਨੇ ਮੋਹਿਤ ਕਰ ਲਿਆ, ਮੈਂ ਉਹਦੇ ਮੋਹ ਦੇ ਵਿੱਚ ਮੇਰਾ ਮਨ ਵਿੱਝ ਚੁੱਕਾ ਹੈ। ਉਹ ਗੋਬਿੰਦ ਦੇ ਧਰਤੀ ਦੇ ਪਾਲਣਹਾਰੇ ਹਰੀ ਦੇ ਪ੍ਰਭੂ ਦੇ ਮਨ ਮੋਹਿਤ ਹੋ ਗਿਆ। ਗੋਬਿੰਦ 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 ਗੁਣ ਗਾਵਾ, ਮਿਲ ਗੁਰ ਸਤ ਸੰਗਤ ਜਨ ਸੋਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਗੋਬਿੰਦ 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 ਗੁਣ ਗਾਵਾਂ। ਕਹਿੰਦੇ ਮੈਂ ਸਦਾ ਹੀ ਉਹ ਗੋਬਿੰਦ ਦੇ ਗੁਣਾਂ ਨੂੰ ਗਾਉਂਦਾ ਰਹਾਂ, ਸੁਚੇਤ ਹੋ ਕੇ ਉਹਨੂੰ ਗਾਵਾਂ। ਮਿਲ ਸੰਗ ਮਿਲ ਗੁਰ ਸਤ ਸੰਗਤ, ਕਹਿੰਦੇ ਇੱਕ ਸੱਚੇ ਗੁਰੂ ਦੀ ਸੰਗਤ ਮਿਲ ਗਈ। ਮਿਲਣ ਕਾਰਨ ਮਹਾਰਾਜ ਜੀ ਕਹਿੰਦੇ ਸਾਧ ਸੰਗਤ ਜਨ ਸੋਹੈ। ਕਹਿੰਦੇ ਸੋਭਨੀਕ ਹੋ ਗਿਆ ਇਹ ਮਨ, ਸੋਭਾ ਯੋਗ ਹੋ ਗਿਆ ਮੈਂ। ਮਹਾਰਾਜ ਜੀ ਕਹਿੰਦੇ ਉਹ ਗੋਬਿੰਦ ਨੂੰ ਮਿਲ ਕੇ ਗੁਰੂ ਦੀ ਸੰਗਤ ਵਿੱਚ ਆਣ ਕੇ ਉਹ ਜਨ ਸੋਭਾ ਪਾਉਂਦੇ ਹਨ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਹਨ, ਸੁਖ ਸਾਗਰ ਹਰ ਭਗਤ ਹੈ, ਗੁਰਮਤਿ ਕੌਲਾ ਰਿੱਧ ਸਿੱਧ ਲਾਗੇ ਪਗ ਉਹ ਹੈ। ਮਹਾਰਾਜ ਜੀ ਕਹਿੰਦੇ ਕਵਲਾਪਤੀ ਜਿਹੜੀ ਆ ਲక్ష్ਮੀ, ਉਹਦੇ ਚਰਨਾਂ ਦੀ ਦਾਸੀ ਹੈ, ਪੱਗ ਚਰਨਾਂ ਨੂੰ ਕਹਿੰਦੇ ਆ। ਸੁਖ ਸਾਗਰ ਹਰ ਭਗਤ ਹੈ, ਕਹਿੰਦੇ ਸੁੱਖਾਂ ਦਾ ਸਾਗਰ ਹੈ ਨਾ, ਜਿਹੜਾ ਅਸਲੀ ਸੁੱਖ ਹੈ ਉਹ ਸਤਿਗੁਰੂ ਦੀ ਭਗਤੀ ਦੇ ਵਿੱਚ ਹੈ। ਮਹਾਰਾਜ ਜੀ ਸਾਨੂੰ ਰਸਤਾ ਦਰਸਾ ਰਹੇ ਹਨ, ਰਸਤਾ ਦੱਸਦੇ ਹਨ ਪਾਤਸ਼ਾਹ। ਕਹਿੰਦੇ ਭਾਈ ਜਨੋ, ਸੁੱਖਾਂ ਦਾ ਸਾਗਰ ਹੈ ਉਹ ਸਤਿਗੁਰ ਹਰੀ। ਕਹਿੰਦੇ ਉਹ ਸਾਰੇ ਸੁੱਖਾਂ ਦਾ ਸਮੁੰਦਰ ਹੈ, ਉਹਦੇ ਕੋਲ ਕੋਈ ਘਾਟ ਨਹੀਂ ਕਿਸੇ ਸੁੱਖ ਦੀ। ਇਸ ਕਰਕੇ ਉਹ ਸੁੱਖਾਂ ਦੇ ਸਾਗਰ ਗੋਬਿੰਦ ਦੀ ਭਗਤੀ ਕਰਨ ਦੇ ਨਾਲ ਹਰ ਭਗਤ ਹੈ, ਉਹਦੀ ਭਗਤੀ ਸੱਚੀ ਹੈ। ਗੁਰਮਤ ਕਹਿੰਦੇ ਉਹ ਤੋਂ ਮੱਤ ਮੱਤ ਪ੍ਰਾਪਤ ਹੋ ਜਾਂਦੀ ਹੈ, ਗੁਰਮਤ ਪ੍ਰਾਪਤ ਹੁੰਦੀ ਹੈ, ਮਾੜੀ ਮੱਤ ਨਾਸ ਹੁੰਦੀ ਹੈ। ਕਹਿੰਦੇ ਜਦੋਂ ਉਹਦੇ ਸੁੱਖਾਂ ਦੇ ਸਾਗਰ ਦੀ ਭਗਤੀ ਕੀਤੀ, ਮਹਾਰਾਜ ਜੀ ਕਹਿੰਦੇ ਕੌਲਾ ਰਿੱਧ ਸਿੱਧ ਲਾਗੇ ਪਗ ਉਹ ਹੈ। ਕਹਿੰਦੇ ਕਵਲਾਪਤੀ ਜਿਹੜੀ ਹੈ ਲక్ష్ਮੀ ਹੈ, ਕਹਿੰਦੇ ਉਹ ਦਾਸੀ ਬਣ ਕੇ ਆ ਗਈ, ਰਿੱਧੀਆਂ ਸਿੱਧੀਆਂ ਦਾਸੀਆਂ ਬਣ ਕੇ ਪੱਗ ਉਹ ਹੈ, ਉਹਦੇ ਪੱਗ ਦੇ ਵਿੱਚ ਚਰਨਾਂ ਦੇ ਵਿੱਚ ਆ ਵਸਦੀਆਂ ਹਨ। ਜਿਹੜੇ ਭਗਤ ਜਨ ਗੁਰਮੁਖ ਜਨ, ਮਹਾਰਾਜ ਜੀ ਕਹਿੰਦੇ ਉਹ ਸੱਚੇ ਸਾਗਰ ਨੂੰ, ਸੁੱਖਾਂ ਦੇ ਸਾਗਰ ਦੀ ਬੰਦਗੀ ਕਰਦੇ ਹਨ, ਭਗਤੀ ਕਰਦੇ ਹਨ, ਕਹਿੰਦੇ ਉਹਦੀ ਮੱਤ ਨੂੰ ਗ੍ਰਹਿਣ ਕਰਦੇ ਹਨ। ਕੌਲਾ ਭਗਤ ਜੀ ਸਤਿਗੁਰੂ ਜੀ ਕਹਿੰਦੇ ਕੌਲਾ ਪਤੀ ਰਿੱਧ ਸਿੱਧ ਲਾਗੇ ਪਗ ਉਹ ਹੈ, ਉਹਨਾਂ ਦੇ ਨਾਲ ਰਿੱਧੀਆਂ ਸਿੱਧੀਆਂ ਤੁਰਦੀਆਂ ਹਨ, ਉਹਨਾਂ ਦੇ ਚਰਨਾਂ ਦੀਆਂ ਦਾਸੀਆਂ ਬਣਦੀਆਂ ਨੇ। ਕਵਲਾ ਪਤੀ ਮਾਇਆ ਜਿਹੜੀ ਵਤੀ, ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਦੀ ਦਾਸੀ ਹੈ। ਜਨ ਕੋ ਰਾਮ ਨਾਮ ਆਧਾਰਾ, ਹਰ ਨਾਮ ਜਪਤ ਹਰ ਨਾਮੇ ਸੋਹੈ। ਕਹਿੰਦੇ ਦਾ ਉਹਦੇ ਜਨ ਨੂੰ ਉਹਦਾ ਆਸਰਾ ਹੈ, ਰਾਮ ਨਾਮ ਆਧਾਰਾ। ਮਹਾਰਾਜ ਜੀ ਕਹਿੰਦੇ ਹਰੀ ਦੇ ਨਾਮ ਦਾ ਆਧਾਰ। ਜਨ ਕੋ ਕਹਿੰਦੇ ਮੈਨੂੰ ਜਨ ਨੂੰ ਹਰੀ ਦੇ ਨਾਮ ਦਾ ਆਧਾਰ ਹੈ। ਹਰ ਨਾਮ ਜਪਤ ਹਰ ਨਾਮੈ ਸੋਹੈ। ਉਹ ਨਾਮ ਨੂੰ ਜਪ ਕੇ ਮਹਾਰਾਜ ਜੀ ਕਹਿੰਦੇ ਉਹ ਸੋਭਨੀਕ ਬਣਦੇ ਹਨ। ਨਾਮੀ ਜਨ, ਭਗਤ ਜਨ, ਗੁਰਮੁਖ ਜਨ, ਰਾਮ ਨਾਮ ਆਧਾਰ, ਆਸਰਾ ਓਟ, ਉਹਨਾਂ ਦੇ ਜ਼ਿੰਦਗੀ ਦਾ ਆਸਰਾ ਬਣ ਜਾਂਦਾ, ਸਹਾਰਾ ਬਣ ਜਾਂਦਾ, ਓਟ ਬਣ ਜਾਂਦਾ। ਨਾਮ ਜਪਤ ਹਰ ਨਾਮੈ ਸੋਹੈ, ਕਹਿੰਦੇ ਉਹ ਸੋਭਾ ਪਾ ਲੈਂਦੇ ਹਨ ਨਾਮ ਦੇ ਰਾਹੀਂ, ਉਹਦੇ ਗੁਣਾਂ ਦੇ ਰਾਹੀਂ ਉਹਨਾਂ ਨੂੰ ਸੰਸਾਰ ਵਿੱਚ ਸੋਭਾ ਮਿਲਦੀ ਹੈ। ਦੁਰਮਤ ਭਾਗਹੀਨ ਮਤ ਫਿੱਕੇ, ਨਾਮ ਸੁਣਤ ਆਵੇ ਮਨ ਰੋਹੈ। ਕਹਿੰਦੇ ਕਈ ਐਸੇ ਵੀ ਹਨ, ਤੀਜੇ ਪਦ ਵਿੱਚ ਬਲ ਕਰਦੇ ਹਨ ਮਹਾਰਾਜ, ਕਹਿੰਦੇ ਜਿਨ੍ਹਾਂ ਕੋਲ ਦੁਰਮਤ ਹੈ, ਆਪਣੀ ਮੱਤ ਹੈ, ਮਾੜੀ ਮੱਤ ਹੈ। ਗੁਰਮਤ ਹੁੰਦੀ ਹੈ ਗੁਰੂ ਦੀ ਮੱਤ, ਦੁਰਮਤ ਹੁੰਦੀ ਹੈ ਆਪਣੀ ਮਰਜ਼ੀ ਦੀ ਮੱਤ, ਆਪਣੀ ਮਰਜ਼ੀ ਦੇ ਨਾਲ ਮਾੜੇ ਕਰਮ ਕਮਾਣੇ, ਉਹ ਭਾਗਹੀਨ ਹਨ। ਮਹਾਰਾਜ ਜੀ ਕਹਿੰਦੇ ਕਹਿੰਦੇ ਦੁਰਮਤ ਭਾਗਹੀਨ ਮਤ ਫਿੱਕੇ। ਕਹਿੰਦੇ ਜਿਹੜੇ ਐਸੇ ਮਨੁੱਖ ਹਨ ਦੁਰਮਤ ਨੂੰ ਧਾਰਨੀ, ਦੁਰਮਤ ਦੇ ਧਾਰਨੀ, ਮਾੜੀ ਮੱਤ ਦੇ, ਕਹਿੰਦੇ ਸਮਝ ਲਓ ਉਹਨਾਂ ਦੇ ਭਾਗ ਹੀਣੇ ਹਨ, ਉਹ ਭਾਗਾਂ ਤੋਂ ਹੀਣੇ ਹਨ। ਮਤ ਫਿੱਕੇ ਹਨ, ਮੱਤ ਦੇ ਵੀ ਫਿੱਕੇ, ਬੋਲਾਂ ਦੇ ਵੀ ਫਿੱਕੇ ਹਨ। ਨਾਮ ਸੁਣਤ ਆਵੇ ਮਨ ਰੋਹੈ। ਕਹਿੰਦੇ ਉਹ ਨਾਮ ਸੁਣ ਵੀ ਲੈਣ, ਬਾਣੀ ਸੁਣ ਵੀ ਲੈਣ, ਪਾਤਸ਼ਾਹ ਜੀ ਕਹਿੰਦੇ ਗੁਰੂ ਰਾਮਦਾਸ ਜੀ ਕਹਿੰਦੇ ਉਹਦਾ ਉਹਨਾਂ ਦਾ ਮਨ ਫਿਰ ਵੀ ਕ੍ਰੋਧ ਵਿੱਚ ਆਉਂਦਾ। ਜਿਹੜੇ ਐਸੇ ਲੋਕ ਹੁੰਦੇ ਹਨ ਮਾੜੀ ਮੱਤ ਵਾਲੇ, ਦੁਰਮਤ ਵਾਲੇ, ਮਰਜ਼ੀ ਵਾਲੇ, ਕਹਿੰਦੇ ਜਿੰਨਾ ਮਰਜ਼ੀ ਮਹਾਰਾਜ ਜੀ ਕਹਿੰਦੇ ਨਾਮ ਸੁਣਤ, ਕਹਿੰਦੇ ਜਿੰਨਾ ਮਰਜ਼ੀ ਨਾਮ ਸੁਣੀ ਜਾਣ, ਬਾਣੀ ਸੁਣੀ ਜਾਣ, ਕ੍ਰੋਧਤਾ ਨਹੀਂ ਜਾਂਦੀ ਮਨ ਦੀ। ਆਵੇ ਮਨ ਰੋਹੈ, ਕਹਿੰਦੇ ਉਹਨਾਂ ਦਾ ਮਨ ਫਿਰ ਰੋਂਦਾ ਕਰਲਾਂਦਾ ਰਹਿੰਦਾ। ਤੇ ਪਾਤਸ਼ਾਹ ਜੀ ਬਚਨ ਕਰਦੇ ਨੇ, ਉਦਾਹਰਨ ਲੈਂਦੇ ਹਨ, ਕਊਆ ਕਾਗ ਕੋ ਅੰਮ੍ਰਿਤ ਰਸ ਪਾਈਐ, ਤ੍ਰਿਪਤੇ ਵਿਸ਼ਟਾ ਖਾਏ ਮੁਖ ਗੋਹੈ। ਦੇਖੋ ਮਹਾਰਾਜ ਜੀ ਨੇ ਉਦਾਹਰਨ ਦਿੱਤੀ ਨਾਲ ਹੀ। ਸਤਿਗੁਰੂ ਜੀ ਦੇਖੋ ਸਾਨੂੰ ਸਮਝਾਉਂਦੇ ਹਨ, ਕਹਿੰਦੇ ਜਿਵੇਂ ਕੌਵੇ ਦੀ ਬਿਰਤੀ ਹੈ ਨਾ, ਉਵੇਂ ਐਸੀ ਬਿਰਤੀ ਹੁੰਦੀ ਹੈ ਦੁਰਮਤ ਮੱਤ ਵਾਲੇ ਦੀ।
ਕਹਿੰਦੇ ਜਿਵੇਂ ਕੌਵੇ ਨੂੰ ਜਿੰਨਾ ਮਰਜ਼ੀ ਅੰਮ੍ਰਿਤ ਰੱਖ ਦੋ, ਅੰਮ੍ਰਿਤ ਰਸ ਪਾ ਦੋ, ਕੌਆ ਕੌਆ ਕਾਗ ਕੋ ਅੰਮ੍ਰਿਤ ਰਸ ਪਾਈਏ, ਤ੍ਰਿਪਤੇ ਬਿਸ਼ਟਾ ਖਾਏ ਮੁਖ ਜੋ ਹੈ। ਮਹਾਰਾਜ ਜੀ ਕਹਿੰਦੇ ਉਹਨੇ ਤ੍ਰਿਪਤ ਥੋੜਾ ਹੋਣਾ, ਉਹਦੇ ਅੱਗੇ ਵਧੀਆ ਭੋਜਨ ਰੱਖ ਦੋ, ਕਾਂ ਅੱਗੇ ਅੰਮ੍ਰਿਤ ਰੱਖ ਰੱਖ ਦੋ, ਉਹਨੇ ਚੁੰਝ ਥੋੜਾ ਮਾਰਨੀ ਉਹਦੇ 'ਚ, ਨਾ ਉਹਨੇ ਭੋਜਨ ਖਾਣਾ, ਨਾ ਉਹਨੇ ਅੰਮ੍ਰਿਤ ਪੀਣਾ, ਉਹਨੇ ਤਾਂ ਵਿਸ਼ਟਾਂ ਦੇ ਵਿੱਚ ਗੰਦਗੀ ਦੇ ਵਿੱਚ ਚੁੰਝ ਮਾਰਨੀ ਹੈ। ਮਹਾਰਾਜ ਜੀ ਕਹਿੰਦੇ ਉਹਨੇ ਤਾਂ ਗੰਦਗੀ ਨਾਲ ਹੀ ਰੱਜਣਾ ਹੈ। ਵਿਸ਼ਟਾ ਖਾਏ ਮੁਖ ਗੋਹੈ, ਕਹਿੰਦੇ ਉਹ ਮੂੰਹ ਜਿਹੜਾ ਨਾ ਚੁੰਝ ਹੈ ਜਿਹੜੀ ਉਹਦੀ ਵਿਸ਼ਟਾ ਵਿੱਚ ਹੀ ਜਾਂਦੀ ਹੈ, ਉਹ ਪਦਾਰਥ ਜਿਹੜਿਆਂ ਨੂੰ ਨਹੀਂ ਖਾ ਸਕਦਾ। ਕਹਿੰਦੇ ਐਸੀ ਬਿਰਤੀ ਹੈ ਦੁਰਮਤ ਮੱਤ ਵਾਲੇ ਦੀ, ਮਾੜੀ ਮੱਤ ਵਾਲਿਆਂ ਦੀ ਵੀ ਐਸੀ ਬਿਰਤੀ ਹੈ। ਉਹਨਾਂ ਅੱਗੇ ਜਿੰਨੀ ਮਰਜ਼ੀ ਬਾਣੀ ਪੜ੍ਹੀ ਜਾਓ, ਬਣਾਏ ਬਾਣੀ ਸੁਣਾਈ ਜਾਓ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਕ੍ਰੋਧ ਨਹੀਂ ਠੰਡਾ ਹੁੰਦਾ। ਇੱਕ ਕਾਂ ਦੀ ਤਰ੍ਹਾਂ ਬਿਰਤੀ ਹੈ, ਕੌਵੇ ਦੀ ਤਰ੍ਹਾਂ ਸੋਚ ਬਿਰਤੀ। ਮਹਾਰਾਜ ਜੀ ਕਹਿੰਦੇ ਉਹ ਵੀ ਵਿਸ਼ਟਾ ਰੂਪੀ ਵਿਸ਼ਟਾ ਦੇ ਵਿੱਚ ਹੀ ਗੰਦਗੀ ਵਿੱਚ ਹੀ ਜਾ ਬਹਿੰਦਾ। ਪਰ ਮਨਮੁਖ ਜਿਹੜਾ ਹੈ ਦੁਰਮਤ ਮਾੜੀ ਮੱਤ ਵਾਲਾ, ਉਹ ਵੀ ਨਿੰਦਿਆ ਈਰਖਾ ਤੋਂ ਹਟਦਾ ਨਹੀਂ, ਉਹ ਵੀ ਮਾੜੇ ਪਾਸੇ ਤੁਰਦਾ ਹੈ। ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਜਿਤ ਨਾਤੇ ਕੌਆ ਹੰਸ ਹੋਵੈ। ਦੇਖੋ ਮਹਾਰਾਜ ਜੀ ਕਿੰਨੇ ਸੁੰਦਰ ਬਚਨ ਕਰਦੇ ਹਨ ਸਤਿਗੁਰ ਜੀ। ਇਹ ਸ਼ਬਦ ਵੀ ਬਹੁਤ ਰਾਗੀ ਸਿੰਘਾਂ ਨੇ ਪੜ੍ਹਿਆ ਹੈ, ਪੜ੍ਹਿਆ ਸ਼ਬਦ ਹੈ, ਜ਼ਬਾਨ ਦੇ ਉੱਤੇ ਚੜ੍ਹਿਆ ਹੋਇਆ। ਇਹ ਮਹਾਰਾਜ ਜੀ ਦੇਖੋ ਇੱਥੇ ਫਿਰ ਸੁਚੇਤ ਕਰਦੇ ਹਨ, ਕਹਿੰਦੇ ਅੰਮ੍ਰਿਤ ਸਾਰ ਸਤਿਗੁਰ ਸਤਵਾਦੀ, ਜਿਤ ਨਾਤੇ ਕੌਆ ਹੰਸ ਹੋਵੈ। ਜਿਵੇਂ ਕਹਿੰਦੇ ਅੰਮ੍ਰਿਤਸਰ ਦੇ ਵਿੱਚ ਕਹਿੰਦੇ ਗੁਰਸਿੱਖ ਪਿਆਰਾ ਨਹਾਉਂਦਾ ਹੈ, ਨਾਮ ਰੂਪੀ ਅੰਮ੍ਰਿਤਸਰ। ਜਿਵੇਂ ਬਾਹਰੋਂ ਅਸੀਂ ਅੰਮ੍ਰਿਤਸਰ ਦੇ ਵਿੱਚ ਨਹਾਉਂਦੇ ਨਾ, ਅੰਮ੍ਰਿਤ ਰੂਪੀ ਸਰੋਵਰ ਵਿੱਚ, ਤੇ ਸੁੱਖ ਆਨੰਦ ਦੇਹ ਨੂੰ ਮਿਲਦਾ ਹੈ, ਸਰੀਰ ਨੂੰ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਰਾਮਦਾਸ ਸਤਿਗੁਰੂ ਜੀ ਕਹਿੰਦੇ ਭਾਈ ਅੰਮ੍ਰਿਤਸਰ, ਨਾਮ ਰੂਪੀ ਅੰਮ੍ਰਿਤਸਰ ਦੇ ਵਿੱਚ ਸਤਿਗੁਰ ਸਤਵਾਦੀ, ਜਿਤ ਮਹਾਰਾਜ ਜੀ ਕਹਿੰਦੇ ਸਤਿਗੁਰ ਦੇ ਸੱਚੇ ਸਿੱਖ ਜਾ ਨਹਾਉਂਦੇ ਹਨ। ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਜਿਤ ਨਾਤੇ ਕੌਆ ਹੰਸ ਹੋਵੈ। ਮਹਾਰਾਜ ਜੀ ਕਹਿੰਦੇ ਕੌਵੇ ਦੀ ਤਰ੍ਹਾਂ ਜਿਹੜੀ ਮੈਲ ਹੈ ਨਾ, ਕੌਵੇ ਦੀ ਤਰ੍ਹਾਂ ਜਿਹੜਾ ਮਨੁੱਖ ਹੈ ਦੁਰਮਤ ਮਾੜੀ ਮੱਤ ਵਾਲਾ, ਉਹ ਵੀ ਸਤਿਗੁਰੂ ਜੀ ਹੰਸ ਬਣਾ ਦਿੰਦੇ ਹਨ, ਉਹਨੂੰ ਵੀ ਹੰਸ ਕਰ ਦਿੰਦੇ ਹਨ। ਜਦੋਂ ਗੁਰਸਿੱਖ ਅੰਮ੍ਰਿਤ ਰੂਪੀ ਬਾਣੀ ਦੇ ਵਿੱਚ ਇਸ ਸਰ ਦੇ ਵਿੱਚ ਇਸ ਮਨ ਨੂੰ ਇਸ਼ਨਾਨ ਕਰਾਂਦਾ ਹੈ, ਉਹ ਮਾੜੀ ਮੱਤ ਕੋਵੇ ਦੀ ਮੱਤ ਖਤਮ ਹੋ ਜਾਂਦੀ ਹੈ, ਹੰਸ ਰੂਪੀ ਮਨ ਬਣ ਹੰਸ ਬਣ ਜਾਂਦਾ।
ਹੰਸ ਬਣ ਜਾਂਦਾ ਮਨ। ਜੇ ਬਾਹਰ ਮੁਖੋਂ ਦੇਖੋ, ਲੇਖਕਾਰਾਂ ਨੇ, ਟੀਕਾਕਾਰਾਂ ਨੇ ਅਰਥ ਕੀਤੇ, ਇਤਿਹਾਸ ਇਤਿਹਾਸ ਦੇ ਨਾਲ ਸੰਬੰਧ ਜੁੜ ਜਾਂਦਾ, ਭਾਵੇਂ ਕਿ ਉਹਦੇ ਤੇ ਕਿੰਤੂ ਪਰੰਤੂ ਕਰਨ ਵਾਲੇ ਬਹੁਤ ਲੋਕ ਹਨ, ਪਰ ਸਾਖੀ ਸਾਹਮਣੇ ਆ ਜਾਂਦੀ ਹੈ। ਦੇਖੋ ਜਿਸ ਵੇਲੇ ਕੌਵੇ ਨੇ ਟੁੱਬੀ ਲਾਈ ਨਾ, ਉਹ ਛਪੜੀ ਦੇ ਵਿੱਚ ਦੁੱਖ ਭੰਜਨੀ ਬੇਰੀ ਜਿੱਥੋਂ ਪੈਦਾ ਹੋਈ, ਤੇ ਉਹ ਵੀ ਹੰਸ ਬਣ ਗਏ। ਦੇਖੋ ਉਹਦੇ ਬਾਹਰਲੇ ਅੰਮ੍ਰਿਤ ਸਰੋਵਰ ਵਿੱਚ ਇੰਨੀ ਸ਼ਕਤੀ ਹੈ ਤੇ ਬਾਣੀ ਦੇ ਵਿੱਚ ਕਿੰਨੀ ਸ਼ਕਤੀ ਹੋਵੇਗੀ, ਜਿਹਦੇ ਵਿੱਚ ਆਤਮਿਕ ਪੱਖੋਂ ਮਨੁੱਖ ਜਦੋਂ ਟੁੱਬੀ ਲਾਉਂਦਾ ਹੈ, ਜਿਵੇਂ ਬਾਹਰਲੇ ਸਰੋਵਰ ਦੇ ਵਿੱਚ ਹੰਸ ਬਣ ਜਾਂਦਾ ਕੌਵਾ, ਇਹ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੰਸ ਬਿਰਤੀ, ਕੌਵੇ ਬਿਰਤੀ ਵਾਲਾ ਮਨੁੱਖ ਵੀ ਹੰਸ ਬਣ ਜਾਂਦਾ ਹੈ। ਤੇ ਦੇਖੋ ਇੱਥੋਂ ਸਾਖੀ ਉਹ ਪਹਿਲੋਂ ਆਪਾਂ ਬੜੀ ਬੜੀ ਸੁਣੀ ਹੈ ਰਜਨੀ ਦੀ। ਦੇਖੋ ਪੱਟੀ ਸ਼ਹਿਰ ਦਾ, ਪੱਟੀ ਇਲਾਕੇ ਦਾ ਰਾਜਾ ਸੀ ਜਿਹਦੀ ਇਹ ਪੁੱਤਰੀ ਸੀ। ਤੇ ਦੇਖੋ ਸਾਹਮਣੇ ਦੇਖਿਆ ਉਹਦੇ ਕੋਹੜੀ ਪਤੀ ਨੇ ਹੰਸ ਬਣਦਾ ਇੱਕ ਕਾਂ, ਕਾਂ ਉੱਡਦਾ ਹੰਸ ਬਣ, ਟੁੱਬੀ ਲਾ ਕੇ ਹੰਸ ਬਣ ਕੇ ਉੱਡ ਜਾਂਦਾ। ਤੇ ਦੇਖੋ ਮਨ ਦੇ ਵਿੱਚ ਸੋਚਿਆ ਕਿ ਮੇਰਾ ਕੋਹੜ ਵੀ ਹਟੇਗਾ, ਮਹਾਰਾਜ ਮੇਰੇ ਤੇ ਵੀ ਕਿਰਪਾ ਕਰਨਗੇ, ਮੈਂ ਵੀ ਟੁੱਬੀ ਲਾ ਕੇ ਦੇਖਾਂ, ਛਪੜੀ 'ਚ ਬੜੀ ਸ਼ਕਤੀ ਹੈ, ਬੜਾ ਸੁੱਖ ਹੈ, ਆਨੰਦ ਹੈ। ਤੇ ਡਿੱਗਦਾ ਹੋਇਆ, ਢਿੰਦਾ ਹੋਇਆ ਜਾਂ ਛਪੜੀ 'ਚ ਡਿੱਗਿਆ। ਤੇ ਦੇਖੋ ਜਿਵੇਂ ਕੌਵਾ ਹੰਸ ਬਣਿਆ, ਉਹਦੀ ਦੇਖੋ ਦੇਹ ਵੀ ਹੰਸ ਦੀ ਤਰ੍ਹਾਂ, ਕੰਚਨ ਦੀ ਤਰ੍ਹਾਂ ਸੁੰਦਰ ਬਣ ਗਈ, ਕੋਹੜ ਸਾਰਾ ਲਹਿ ਗਿਆ, ਉਤਰ ਗਿਆ। ਜਿੱਥੋਂ ਮਹਾਰਾਜ ਨੂੰ ਜਾ ਕੇ ਸਾਰੀ ਵਾਰਤਾ ਰਜਨੀ ਨੇ ਸੁਣਾਈ। ਕਹਿੰਦੇ ਮੇਰੇ ਪਿਤਾ ਨੇ ਦੇਖੋ ਇੰਨਾ ਬਨਵਾਸ ਦਿੱਤਾ ਮੈਨੂੰ। ਕਹਿੰਦੇ ਮੇਰੀਆਂ ਭੈਣਾਂ ਕਹਿੰਦੀਆਂ ਨੇ ਕਿ ਇਸ ਪਿਤਾ ਤੇਰਾ ਦਿੱਤਾ ਖਾਂਦੀਆਂ। ਕਹਿੰਦੇ ਮੇਰਾ ਮਹਾਰਾਜ ਜੀ ਤੁਹਾਡੇ ਤੇ ਵਿਸ਼ਵਾਸ ਹੈ ਕਿ ਅਸੀਂ ਸਾਰੇ ਉਹ ਮਾਲਕ ਦਾ ਦਿੱਤਾ ਖਾ ਰਹੇ ਹਾਂ, ਵਰਤ ਰਹੇ ਹਾਂ, ਪਹਿਨ ਰਹੇ ਹਾਂ। ਤੇ ਇੰਨੀ ਸਜ਼ਾ ਦਿੱਤੀ ਮੇਰੇ ਮੇਰੇ ਪਿਓ ਨੇ, ਮੇਰੇ ਮੇਰੇ ਪਿਤਾ ਨੇ ਮੈਨੂੰ ਸਜ਼ਾ ਦਿੱਤੀ ਕਿ ਇਹਨੂੰ ਬਨਵਾਸ ਦਿੱਤਾ ਜਾਵੇ। ਪੱਟੀ ਦਾ ਰਾਜਾ ਸੀ, ਕਹਿੰਦੇ ਇਹਨੂੰ ਰਾਜ ਤੋਂ, ਭਾਗ ਤੋਂ, ਮੇਰੇ ਤੋਂ ਬਾਹਰ ਛੱਡ ਆਓ, ਦੇਸ ਨਿਕਾਲਾ ਦੇ ਆਓ, ਇਹ ਮੇਰੀ ਅੱਖੀ ਨਾ ਦਿਖੇ, ਇਹਨੂੰ ਕੋਹੜੀ ਨਾਲ ਵਿਆਹ ਦੋ। ਕੋਹੜੀ ਨਾਲ ਵਿਆਹ ਕਰਤਾ। ਸਤਿਗੁਰੂ ਜੀ ਹੰਸ ਬਣ ਕੇ ਕਾਂ ਨਿਕਲੇ ਤੇ ਮੈਂ ਵੀ ਇਸ਼ਨਾਨ ਕੀਤਾ, ਮੈਂ ਵੀ ਹੰਸ ਦੀ ਤਰ੍ਹਾਂ ਪਵਿੱਤਰ ਹੋ ਗਈ, ਮੇਰੀ ਦੇਹ ਕੋਹੜ ਰੋਗ ਉਤਰ ਗਿਆ। ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਬੀਬਾ ਇਹ ਤੇਰਾ ਹੀ ਪਤੀ ਹੈ, ਤੇਰੇ ਕੀਤੇ ਕਰਮਾਂ ਦਾ ਤੈਨੂੰ ਅੱਜ ਫਲ ਮਿਲ ਗਿਆ, ਤੇਰੀ ਭਗਤੀ ਦਾ ਤੈਨੂੰ ਅੱਜ ਮਹਾਰਾਜ ਨੇ ਫਲ ਦਿੱਤਾ, ਪਰਮੇਸ਼ਰ ਨੇ। ਇਹ ਤੇਰਾ ਹੀ ਸੁੰਦਰ ਜਿਹੜਾ ਤੇਰਾ ਪਤੀ ਹੈ, ਇਹਦਾ ਕੋਹੜ ਰੋਗ ਦੂਰ ਹੋ ਚੁੱਕਾ ਹੈ। ਗੁਰੂ ਮਹਾਰਾਜ ਦੀ ਕਿਰਪਾ ਵਰਤ ਗਈ। ਦੇਖੋ ਅੰਮ੍ਰਿਤ ਸਰੋਵਰ ਉੱਥੋਂ ਪੈਦਾ ਹੋ ਗਿਆ। ਉੱਥੇ ਦੇਖੋ ਹੁਣ ਨਿੱਕਾ ਇਸਤਰੀਆਂ ਮਾਤਾਵਾਂ ਭੈਣਾਂ ਜਾ ਕੇ ਇਸ਼ਨਾਨ ਕਰਦੀਆਂ ਸੰਗਤਾਂ, ਹਜੇ ਵੀ ਉੱਥੇ ਉਹੀ ਸੁੱਖ ਮਿਲਦਾ, ਆਨੰਦ ਮਿਲਦਾ। ਇੱਥੇ ਅੰਦਰ ਦੀ ਬਿਰਤੀ ਦੀ ਮਹਾਰਾਜ ਭਾਵੇਂ ਗੱਲ ਕਰਦੇ ਹਨ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਕੋਵਾ ਰੂਪੀ ਬਿਰਤੀ ਵਾਲਾ ਮਨੁੱਖ ਜਿਹੜਾ ਹੈ, ਭਾਵੇਂ ਕਿ ਉਹ ਉਹਦੀ ਬਿਰਤੀ ਕੈਸੀ ਵੀ ਹੋਏ ਮਨੁੱਖ ਦੀ, ਜਦੋਂ ਬਾਣੀ ਪੜ੍ਹਦਾ, ਸਹਿਜੇ ਸਹਿਜੇ ਗੁਰੂ ਦੀ ਸੰਗਤ ਚ ਆਉਂਦਾ, ਨਾਮ ਰੂਪੀ ਅੰਮ੍ਰਿਤ ਦੇ ਵਿੱਚ ਸਰ ਵਿੱਚ ਇਸ਼ਨਾਨ ਕਰਕੇ ਉਹ ਹੰਸ ਕੌਵੇ ਤੋਂ ਹੰਸ ਬਣ ਜਾਂਦਾ।
ਹਵੇ ਬਿਰਤੀ ਤੋਂ ਹੰਸ ਬਿਰਤੀ ਹੋ ਜਾਂਦੀ ਹੈ। ਅੰਮ੍ਰਿਤ ਸਾਰ ਸਤਿਗੁਰ ਸਤਵਾਦੀ, ਜਿਤ ਨਾਤੇ ਕੌਆ ਹੰਸ ਹੋਵੈ। ਮਹਾਰਾਜ ਜੀ ਅਗਲੀ ਤੁਕ ਵਿੱਚ ਅਖੀਰਲੀ ਵਿੱਚ ਬਚਨ ਕਰਦੇ ਹਨ, ਨਾਨਕ ਧੰਨ ਧੰਨ ਵੱਡੇ ਵਡਭਾਗੀ, ਜਿਨ ਗੁਰਮਤਿ ਨਾਮ ਹਿਰਦੇ ਮਲ ਧੋਹੈ। ਜਵਾਬ ਦਿੱਤਾ ਮਹਾਰਾਜ ਨੇ, ਕਹਿੰਦੇ ਨਾਨਕ ਉਹ ਧੰਨ ਹਨ, ਵੱਡੇ ਵਡਭਾਗੀ ਹਨ। ਕਿਹੜੇ ਮਹਾਰਾਜ ਜੀ? ਕਹਿੰਦੇ ਜਿਨ ਗੁਰਮਤਿ, ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ ਨਾਮ ਹਿਰਦੇ ਮਲ ਧੋਵੇ, ਜਿਨ੍ਹਾਂ ਨੇ ਗੁਰੂ ਦੀ ਮੱਤ ਨਾਲ ਨਾਮ ਜਪ ਕੇ ਆਪਣੇ ਹਿਰਦੇ ਨੂੰ, ਹਿਰਦੇ ਨੂੰ ਧੋ ਲਿਆ। ਕਹਿੰਦੇ ਆਪਣੇ ਮਨ ਨੂੰ ਹੀ ਧੋ ਲਿਆ, ਆਪਣੀ ਆਤਮਾ ਨੂੰ ਇਸ਼ਨਾਨ ਕਰਾ ਲਿਆ। ਕਹਿੰਦੇ ਸਾਡੀ ਨਿਗਾਹ ਵਿੱਚ ਮਹਾਰਾਜ ਗੁਰੂ ਰਾਮਦਾਸ ਜੀ ਕਹਿੰਦੇ ਉਹ ਵੱਡੇ ਭਾਗਾਂ ਵਾਲੇ ਗੁਰਸਿੱਖ ਹਨ, ਜਿਨ੍ਹਾਂ ਨੇ ਗੁਰੂ ਮੱਤ ਨੂੰ ਧਾਰਨ ਕੀਤਾ ਅਤੇ ਨਾਮ ਦੀ ਬਰਕਤ ਦੇ ਨਾਲ ਆਪਣੇ ਮਨ ਨੂੰ ਧੋ ਕੇ ਹੰਸ ਵਰਗਾ ਸੁੰਦਰ ਬਣਾ ਲਿਆ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸਾਨੂੰ ਉਪਦੇਸ਼ ਬਖਸ਼ਦੇ ਹਨ, ਉੱਥੇ ਖੁਦ ਬੇਨਤੀ ਕਰਨ ਦੀ ਸਾਨੂੰ ਰਸਤਾ ਦਰਸਾਉਂਦੇ ਹਨ, ਜਾਚ ਦੱਸਦੇ ਹਨ। ਇਹ ਭਾਈ ਇੰਨੀ ਕੁ ਵਿਚਾਰ ਆਪ ਜੀ ਸਰਵਣ ਕੀਤੀ ਹੈ। ਮਹਾਰਾਜ ਜੀ ਮਿਹਰ ਕਰਨ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।